C A A ਉੱਤੇ ਦੋ ਧੜਿਆਂ 'ਚ ਵੰਡਿਆ ਗਿਆ Bollywoood। ਜਿੱਥੇ ਕੰਗਨਾ ਨੇ ਕੀਤਾ ਸਪੋਰਟ, ਉੱਥੇ ਬਹੁਤ ਸਾਰੇ ਕਲਾਕਾਰਾਂ ਨੇ ਇਸ ਐਕਟ ਦਾ ਕੀਤਾ ਵਿਰੋਧ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ Bollywoood ਦੇ ਬਾਰੇ, ਬਟ Bollywoood ਦੇ ਵੱਲੋਂ ਇੱਕ ਐਕਟ ਦੇ ਉੱਤੇ ਰਿਐਕਸ਼ਨ ਦਿੱਤੇ ਗਏ ਆ। ਦਰਅਸਲ ਹਾਲ ਹੀ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਸੀਗਾ। ਉਹਨਾਂ ਦੇ ਵੱਲੋਂ C A A act ਜੋ ਸੀਗਾ ਲਾਗੂ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਤਾਂ ਬਹੁਤ ਸਾਰੇ ਰਿਐਕਸ਼ਨਸ ਆ ਰਹੇ ਆ, ਵਿਰੋਧ ਵੀ ਕਰ ਰਹੇ ਆ, ਸਾਥ ਵੀ ਦੇ ਰਹੇ ਆ। ਪਰ ਉੱਥੇ ਜੇ Bollywoood ਸਿਤਾਰਿਆਂ ਦੀ ਗੱਲ ਕਰੀਏ ਤਾਂ ਕੰਗਨਾ ਰਣੌਤ ਹਰ ਵਾਰ ਦੀ ਤਰ੍ਹਾਂ ਇਸ ਐਕਟ ਨੂੰ, ਇਹਨਾਂ ਕੰਮਾਂ ਨੂੰ ਜੋ ਸਪੋਰਟ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਉੱਥੇ ਹੀ Bollywoood ਤੋਂ ਲੈ ਕੇ ਸਾਊਥ ਇੰਡਸਟਰੀ ਦੇ ਸਿਤਾਰਿਆਂ ਦੇ ਵੱਲੋਂ ਵੀ ਰਿਐਕਸ਼ਨ ਦਿੱਤੇ ਗਏ ਆ। ਸੋ ਕੀ ਕਹਿਣਾ ਇਹਨਾਂ ਸਿਤਾਰਿਆਂ ਦਾ, ਆਓ ਦੱਸਦੇ ਹਾਂ। ਹਾਲ ਹੀ ਦੇ ਵਿੱਚ ਇੱਕ ਐਕਟ ਜੋ ਆ ਕੇਂਦਰ ਸਰਕਾਰ ਦੇ ਵੱਲੋਂ ਲਾਗੂ ਕੀਤਾ ਗਿਆ, ਅਜਿਹੇ 'ਚ ਹੁਣ ਕੰਗਨਾ ਸਰਕਾਰ ਦੇ ਇਸ ਫੈਸਲੇ ਤੋਂ ਕਾਫੀ ਜ਼ਿਆਦਾ ਖੁਸ਼ ਹੈ। ਕੰਗਨਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਹੋਮ ਮਿਨਿਸਟਰ ਅਮਿਤ ਸ਼ਾਹ ਦੀ ਤਸਵੀਰ ਸਾਂਝੀ ਕੀਤੀ ਆ ਅਤੇ ਤਿਰੰਗੇ ਦੇ ਪੰਜ ਤਿਰੰਗੇ ਵਾਲੇ ਇਮੋਜੀਜ਼ ਜੋੜ ਕੇ C A A ਨੂੰ ਸਮਰਥਨ ਕੀਤਾ ਹੈ। ਦੱਸ ਦਈਏ ਕਿ ਉੱਥੇ ਸਾਊਥ ਦੇ ਸੁਪਰਸਟਾਰ ਥਲਪਤੀ ਵਿਜੇ ਨੂੰ C A A ਦਾ ਵਿਰੋਧ ਕਰਦੇ ਦੇਖਿਆ ਗਿਆ। ਥਲਪਤੀ ਵਿਜੇ ਨੇ ਨਾਗਰਿਕਤਾ ਸੋਧ ਕਾਨੂੰਨ ਨੂੰ ਬਕਵਾਸ ਕਿਹਾ। ਇੰਨਾ ਹੀ ਨਹੀਂ, ਤਾਮਿਲ ਅਦਾਕਾਰ ਨੇ ਆਪਣੇ ਰਾਜ ਤਾਮਿਲਨਾਡੂ ਵਿੱਚ ਇਸ ਕਾਨੂੰਨ ਨੂੰ ਨਾ ਲਾਗੂ ਕਰਨ ਦੀ ਬੇਨਤੀ ਵੀ ਕੀਤੀ ਆ। ਇਸ ਤੋਂ ਇਲਾਵਾ ਗੱਲ ਕਰੀਏ ਡਾਇਰੈਕਟਰ ਪ੍ਰੋਡਿਊਸਰ ਅਨੁਰਾਗ ਕਸ਼ਯਪ ਦੀ, ਤੇ ਸਾਲ ਦੋ ਹਜ਼ਾਰ ਉੱਨੀ ਵਿੱਚ ਜਦੋਂ C A A ਨੂੰ ਲੈ ਕੇ ਹੰਗਾਮਾ ਹੋਇਆ ਸੀ, ਕਈ ਮਸ਼ਹੂਰ ਹਸਤੀਆਂ ਨੇ ਆਪਣੇ ਵਿਚਾਰ ਇਸ ਦੇ ਉੱਤੇ ਦਿੱਤੇ ਸੀਗੇ। ਇਸ ਉੱਤੇ Bollywoood ਨਿਰਦੇਸ਼ਕ ਅਨੁਰਾਗ ਕਸ਼ਯਪ ਨੇ ਵੀ ਆਪਣੀ ਰਿਐਕਸ਼ਨ ਦਿੱਤਾ ਸੀ। ਇਸ ਦਾ ਵਿਰੋਧ ਕਰਦੇ ਹੋਏ ਉਹਨਾਂ ਨੇ ਲਿਖਿਆ ਸੀ, ਗੱਦਾਰ ਉਹ ਨਹੀਂ ਹੁੰਦੇ ਜੋ ਸੜਕਾਂ ਤੇ ਹੁੰਦੇ ਹਨ, ਗੱਦਾਰ ਉਹ ਹਨ ਜੋ ਸੱਤਾ 'ਚ ਹੁੰਦੇ ਹਨ। ਦੇਸ਼ ਸਾਡੇ ਲੋਕਾਂ ਅਤੇ ਸੰਵਿਧਾਨ ਦਾ ਹੈ, ਨਾ ਕਿ ਇਹਨਾਂ ਸੱਤਾਧਾਰੀਆਂ ਦਾ। ਦੇਸ਼ ਉਦੋਂ ਵੀ ਸੀ ਜਦੋਂ ਮੋਦੀ ਸ਼ਾਹ ਨਹੀਂ ਸਨ ਅਤੇ ਭਵਿੱਖ ਵਿੱਚ ਵੀ ਰਹੇਗਾ, ਪਰ ਭਾਜਪਾ ਦੇ ਇਸ ਦੇਸ਼ ਧਰੋਹ ਨੂੰ ਹੁਣ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਭਾਜਪਾ ਨੇ ਦੇਸ਼ ਭਗਤੀ ਸਾਬਤ ਕਰਨੀ ਹੈ, ਅਸੀਂ ਨਹੀਂ। ਇਸ ਤੋਂ ਇਲਾਵਾ Bollywoood ਐਕਟਰਸ ਸਵਰਾ ਭਾਸਕਰ ਨੇ ਵੀ ਇਸ ਦੇ ਉੱਤੇ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਐਕਟਰਸ ਨੇ ਖੁੱਲ੍ਹ ਕੇ ਆਪਣੇ ਵਿਚਾਰ ਜੋ ਆ ਇਸ ਐਕਟ ਦੇ ਉੱਤੇ ਪੇਸ਼ ਕੀਤੇ ਆ ਤੇ C A A ਦੇ ਖਿਲਾਫ ਆਵਾਜ਼ ਉਠਾਈ ਹੈ। ਆਪਣਾ ਇੱਕ ਟਵੀਟ ਕਰਕੇ ਰੋਸ ਪ੍ਰਗਟ ਜੋ ਆ ਐਕਟਰਸ ਦੇ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਜਾਵੇਦ ਜਾਫਰੀ, ਜੋ ਕਿ Bollywoood ਦੇ ਐਕਟਰ ਵੀ ਨੇ ਤੇ ਇੱਕ ਬਹੁਤ ਹੀ ਬਿਹਤਰੀਨ ਡਾਂਸਰ ਵੀ ਨੇ, ਉਹਨਾਂ ਦੇ ਵੱਲੋਂ ਵੀ ਨਵੇਂ ਕਾਨੂੰਨ ਦੇ ਹੱਕ ਵਿੱਚ ਵਿਰੋਧ ਕੀਤਾ ਗਿਆ ਤੇ ਸੋਸ਼ਲ ਮੀਡੀਆ ਉੱਤੇ ਇਸ ਦੇ ਬਾਰੇ ਇੱਕ ਟਵੀਟ ਵੀ ਪੋਸਟ ਕੀਤਾ ਗਿਆ। ਸੋ Bollywoood ਦੇ ਬਹੁਤ ਸਾਰੇ ਐਕਟਰਸ ਦੇ ਵੱਲੋਂ, ਈਵਨ ਸਾਊਥ ਦੇ ਐਕਟਰਸ ਦੇ ਵੱਲੋਂ ਵੀ ਇਸ ਐਕਟ ਦਾ ਵਿਰੋਧ ਕੀਤਾ ਗਿਆ, ਪਰ ਕੰਗਨਾ ਰਣੌਤ ਹਮੇਸ਼ਾ ਦੀ ਤਰ੍ਹਾਂ ਜੋ ਆ ਕੇਂਦਰ ਸਰਕਾਰ ਨੂੰ ਸਪੋਰਟ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਤੁਹਾਡੇ C A A act ਨੂੰ ਲੈ ਕੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।